a Oi ਆਮ ਯੰਗਰਟ ਦੇਵਾਤ ਕੋਰਟ ਸੁਨੋ ਬੰਕੈਂਗ ਨਹੀਂ ਕਰ ਸਕਦਾ ਬਹੁਤ ਦੁਆਵਾਂ ਦੇ ਕਿਤਾ ਜੀ ਬੰਗਰੇ ਕਿਸ ਤਰ੍ਹਾਂ ਹੋ ਦਸਾਉਣ ਨੇ ਨਾ ਪਾਉਣੇ ਨਹੀਂ ਕਾਉਣੇ ਬੀਜੀ ਬੜਾ ਨਾਲ ਆਉਂਦੀ ਬੀਜੀ ਬੀਜੀ ਬੜਾ ਨਾਲ ਆਉਂਦੇ ਕੰਫਿਊਜ਼ ਨਹੀਂ ਮਾੜਾ ਨਾਲ ਆਉਂਦੀ ਇੱਕ ਹੋਰ ਪੀਕੇ ਮਾਪੇ ਬਾਤਾਂ ਕਿਤੇ ਮਾਤਾ ਦਾ ਹਾਲ ਚਾਲ ਪੁੱਛਿਆ ਉਹ ਵੀ ਠੀਕ ਲਾਇਆ ਹਾਂਜੀ ਸਰ ਇੱਕ ਮਿੰਟ ਬੀਸ ਸਾਹਮਣੇ ਜੀ ਗਾਰੰਟੀ ਨੰਬਰ ਦੋ ਸਰ ਸਾਹਮਣੇ ਜੀ ਥੈਂਕ ਯੂ ਜੀ ਦੇ ਵੀ ਨਹੀਂ ਤੁਹਾਨੂੰ ਫਿਰ ਪਰੰਪਰਾ ਹੈ ਜਾਨ ਕਿੰਨੇ ਪੈਸੇ ਭੇਜੇ ਜੀ ਮੋਦੀ ਦੇ 100000 ਤੱਕ ਕਾਰੇ ਵਾਸਤੇ ਭੇਜੇ ਪਾ ਵਾਸਤੇ ਹਾਂ ਤੋੜਾ ਜਾ ਕਿਥੇ ਉਹਨੇ ਤੇ ਜਿਹਾ ਬਸ ਕੇ ਆਓ ਪੈਸੇ ਠੀਕ ਕਰਦੇ ਆ ਪਰ ਪਤਾ ਨਹੀਂ ਹੋਈ ਮੈਂ ਬਹੁਤ ਬਹੁਤ ਬੈਠੇ ਹਾਂ ਜੀ ਅੱਜ ਕਿਹਾ ਲਿਖ ਰਿਹਾ ਨਾ ਵੈਂਡਰ ਪਾਲਿਸੀ ਤੇ ਵੀ ਦੋ ਹਾਂ ਪੰਨਾ ਪੰਨਾਰੋ ਵੀ ਪੰਨਾ ਪਾ ਲੋ ਬੰਦ ਹੋ ਗਿਆ ਆ ਬਈ ਜੀ ਮੈਂ ਮੰਗਾਂ ਆਵੇ ਲੋਕ ਆਪਾਂ ਗੱਲ ਕਰ ਰਹੇ ਸੀਗੇ ਤਿਉਹਾਰ ਦੀ ਲੋਕ ਸਭਾ ਦੀਆਂ ਚੋੜਾ ਦਾ ਤਿਹਾਰ ਜਿਹੜਾ ਆ ਗਿਆ ਔਰ ਪੰਜਾਬ ਦੇ ਵਿੱਚ ਇਹ ਤਿਹਾਰ ਜਿਹੜਾ ਹੈਗਾ 1 ਜੂਨ ਨੂੰ ਮਨਾਇਆ ਜਾ ਰਿਹਾ ਹੈਗਾ ਔਰ ਜਿੱਥੇ ਕਿ ਸਾਰੀਆਂ ਪਾਰਟੀਆਂ ਵੱਲੋਂ ਹੁਣ ਸਾਰੇ ਉਮੀਦਵਾਰ ਜਿਹੜੇ ਹੈਗੇ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ ਉੱਥੇ ਜੇ ਮੈਂ ਗੱਲ ਕਰਾਂ ਤੇ ਭਾਜਪਾ ਦੀ ਭਾਜਪਾ ਵੱਲੋਂ ਜੜਾ ਗਿਆ ਇੱਕ ਇਤਿਹਾਸ ਰਚਿਆ ਜਾ ਰਿਹਾ ਪੰਜਾਬ ਦੇ ਵਿੱਚ ਕਿਉਂਕਿ ਭਾਜਪਾ ਪਹਿਲੀ ਵਾਰੀ ਇੰਡੀਵਿਜੂਅਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਚੋਣਾਂ ਲੜ ਰਹੀ ਹੈਗੀ ਹੈ ਔਰ ਜੇ ਮੈਂ ਗੱਲ ਕਰਾਂ ਸਾਡੇ ਫ੍ਰੀਕੋਰਟ ਦੀ ਬਾਬਾ ਫਰੀਦ ਦੀ ਨਗਰੀ ਦੀ ਗੱਲ ਕਰਾਂ ਤੇ ਵਾਕਈ ਜਿਹੜਾ ਗਿਆ ਐਤਕ ਜਿਹੜਾ ਭਾਜਪਾ ਦੇ ਉਮੀਦਵਾਰ ਸਾਡੇ ਫਰੀਦਕੋਟ ਵਾਸਤੇ ਭੇਜਿਆ ਉਹ ਉਹ ਉਮੀਦਵਾਰਾਂ ਜਿਹੜਾ ਕਿ ਬੱਚਾ ਬੱਚਾ ਉਸ ਉਮੀਦਵਾਰ ਨੂੰ ਜਾਣਦਾ ਹੈਗਾ ਜੀ ਹੰਸੀ ਨਾਲ ਗੱਲ ਕਰਦੇ ਹੈਗੇ ਆ ਚੋਲਾਵਾ ਨੂੰ ਲੈ ਕੇ ਕਿਉਂਕਿ ਇਹੋ ਜਿਹਾਂ ਆਤਮਾਵਾਂ ਜਿਹੜੀਆਂ ਆ ਗਿਆ ਨੇ ਕਿਸਮਤ ਵਾਲੇ ਬੰਦਿਆਂ ਨੂੰ ਮਿਲਦੀਆਂ ਹੈਗੀਆਂ ਨੇ ਔਰ ਐਤਕੀ ਮੈਂ ਦੱਸਣਾ ਚਾਹਾਂਗਾ ਕਿ ਸਪੈਸ਼ਲੀ ਸਪੈਸ਼ਲੀ ਫਰੀਦਕੋਟ ਵਾਸਤੇ ਹੰਸਰਾ ਜਨਸ ਜੀ ਨੂੰ ਭੇਜਿਆ ਗਿਆ ਹੈਗਾ ਕਈ ਪੁਲਾਂ ਦਾ ਕੰਮ ਕਰਨ ਵਾਸਤੇ ਔਰ ਫਰੀਦਕੋਟ ਦੇ ਵਿੱਚ ਜੋ ਹੰਸਰਾਜ ਹੰਤੀ ਮੋਦੀ ਨੂੰ ਜਾ ਕੇ ਕਹਿਣਗੇ ਉਹ ਸਭ ਤੋਂ ਪਹਿਲਾ ਕੰਮ ਜਿਹੜੇ ਕਿਨੇ ਫਰੀਰਪੋਰਟ ਦੇ ਹੋਣਗੇ ਤੋਂ ਹੰਸਰਾਜ ਜੀ ਲਗਾਤਾਰ ਜੀ ਵਿਚਰਿਓ ਪਰ ਅੱਜ ਜਿਹੜਾ ਵਿਚਰਨਾ ਹੋ ਰਿਹਾ ਹੈਗਾ ਜੀ ਇਹ ਬੜਾ ਹੀ ਇੱਕ ਅੱਜ ਦਾ ਜਿਹੜਾ ਖਾਣਾ ਇਹ ਇੱਕ ਐਸਾ ਖਾਣਾ ਪਵਿੱਤਰ ਕਰ ਬਹੁਤ ਪਵਿੱਤਰ ਕਰ ਇਸ ਕਰਕੇ ਕਿ ਨਰਿੰਦਰ ਭਾਈ ਮੋਦੀ ਜੀ ਨੇ ਆਰਨੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਹਿਸੂਸ ਕੀਤਾ ਪੂਰੇ ਭਾਰਤ ਵਿੱਚ ਜਿੱਥੇ-ਜਿੱਥੇ ਗਰੀਬ ਕੋਲ ਛੱਤ ਨਹੀਂ ਸੀ ਤੇ ਅੰਨ ਖਾਣ ਲਈ ਨਹੀਂ ਸੀ ਇਸ ਘਰ ਵਿੱਚ ਪੈਸੇ ਭੇਜੇ ਦੇਖੋ ਲੈਂਟਰ ਪਿਆ ਹੋਇਆ ਕਿੰਨੇ ਸ਼ਾਨਦਾਰ ਮਕਾਨ ਬਣ ਗਿਆ ਤੇ ਮੈਂ ਤਾਂ ਮਾਂ ਨੂੰ ਮੱਥਾ ਟੇਕਣ ਆਇਆ ਸੀ ਤੇ ਇਹਨਾਂ ਨੇ ਮੋਦੀ ਸਾਹਿਬ ਨੂੰ ਬਹੁਤ ਅਸੀਸਾਂ ਦਿੱਤੀਆਂ ਇਹ ਕਹਿੰਦੇ ਅਸੀਂ ਬੜੇ ਹੀ ਖੁਸ਼ ਆ ਮਾਤਾ ਜੀ ਠੀਕ ਕਹਿ ਰਹੇ ਹੋ ਕਹਿੰਦੇ ਬਹੁਤ ਖੁਸ਼ ਹੈ ਤੇ ਮੈਂ ਤਾਂ ਜਸਟ ਇਹ ਦੇਖਣ ਆਇਆ ਸੀ ਕਿ ਲੋਕੀ ਐਵੇਂ ਹੀ ਕਹਿੰਦੇ ਰਹਿੰਦੇ ਜੀ ਸਾਡੇ ਲਈ ਕੀ ਕੀਤਾ ਸਾਡੇ ਲਈ ਕੀ ਕੀਤਾ ਉਹ ਹਰ ਸ਼ੋਭੇ ਦਾ ਹਰ ਧਰਮ ਦਾ ਹਰ ਮਜ਼ਬਦ ਦਾ ਖਿਆਲ ਰੱਖਦੇ ਨੇ ਬੇਟੀਆਂ ਦਾ ਫਿਕਰ ਕਰਦੇ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਬੇਟੀ ਵਿਆਹੋ ਫਿਰ ਉਹ ਕਹਿੰਦੇ ਨੇ ਸਭ ਦਾ ਵਿਕਾਸ ਸਭ ਦਾ ਸਾਥ ਔਰ ਸਭ ਦਾ ਵਿਸ਼ਵਾਸ ਤੇ ਦੇਖ ਕੇ ਅੱਖਾਂ ਚ ਆਂਸੂ ਆ ਗਏ ਕਿਉਂਕਿ ਇਹਨਾਂ ਨੇ ਇਹਨਾਂ ਦੇ ਚਿਹਰੇ ਤੇ ਜਦੋਂ ਖੁਸ਼ੀ ਆਈ ਲਤਾ ਜੀ ਨੇ ਗੀਤ ਗਾਇਆ ਸੀ ਕਿ ਬੁਝੇ ਤੋ ਐਸੇ ਜੈਸੇ ਕਿਸੇ ਗਰੀਬ ਦਾ ਦਿਲ ਬੁਝੇ ਤੋ ਐਸੇ ਜੈਸੇ ਕਿਸੇ ਗਰੀਬ ਦਾ ਦਿਲ ਜਲੇ ਤਾਂ ਐਸੇ ਜੈਸੇ ਚਰਾਗ ਜਲਤੇ ਹੈ। ਤੋ ਮਾਲਕ ਇੱਥੇ ਰਹਿੰਦਾ ਗਰੀਬਾਂ ਦੇ ਘਰਾਂ ਚ। ਮੈਂ ਤਾਂ ਮੱਥਾ ਟੇਕਣ ਆਇਆ। ਉਹ ਜਉਮ ਖੁਸ਼ ਹੋ ਰਿਹਾ ਜਿਹੜੇ ਅਸਲੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਆ ਰਹੀ ਆ। ਉਹ ਅਸੀਸਾਂ ਉਹ ਦੁਆਵਾਂ ਆ ਸਾਡੇ ਪ੍ਰੀਆ ਪ੍ਰਧਾਨ ਮੰਤਰੀ ਜੀ ਨੂੰ ਲੱਗਣ। ਉਹਨਾਂ ਦੀ ਲੰਬੀ ਆਯੂ ਹੋਵੇ, ਮਾਲਕ ਸਿਹਤ ਯਾਬ ਬਖਸ਼ੇ। ਜਿਹੜਾ ਗਰੀਬ ਦਾ ਹਾਲ ਚਾਲ ਪੁੱਛ ਲੈਂਦਾ ਨਾ ਉਹਦੇ ਤੋਂ ਹੀ ਮਾਲਕ ਖੁਸ਼ ਆ। ਰੱਜਿਆ ਨੂੰ ਰਜਾਇਆ ਤਕੀਰ ਰਜਾਇਆ ਮੈਂ ਇਹੋ ਜੀ ਚਟਣੀ ਸ਼ਫੀਪੂਰੀ ਖਾਂਦਾ ਸੀ ਜਦੋਂ ਮੇਰੀ ਮਾਂ ਬਣਾਉਂਦੀ ਸੀ ਹੁਣ ਤੋਂ ਉਹਦੇ ਮਿਕਸੀ ਜਿੱਚ ਜਿੱਦਾਂ ਮਹਿੰਦੀ ਤੇ ਚਟਣੀ 'ਚ ਫਰਕ ਹੀ ਨਹੀਂ ਹੁੰਦਾ ਦੇਖਦਾ ਹੀ ਕੱਖ ਨਹੀਂ ਤੋਰੀ ਤੇ ਸੋਟੇ ਦੀ ਬਣੀ ਹੋਈ ਹਾਂ ਇਹ ਅਸਲੀ ਚਟਣੀ ਹਰ ਚੀਜ਼ ਸਵਾਦ ਸੀ ਬੜਾ ਮਜ਼ਾ ਆਇਆ ਬਹੁਤ ਮਜ਼ਾ ਆਇਆ ਅਸਾਂ ਜੀ ਗੱਲ ਕਰਦੇ ਆਂਗੇ ਥੋੜੀ ਸਿਆਸੀ ਦੀ ਜਿਸ ਤਰੀਕੇ ਨਾਲ ਦਿੱਲੀ ਦੇ ਲੋਕ ਵੀ ਅੱਜ ਕਹਿ ਰਹੇ ਨੇ ਕਿ ਜੋ ਸੜਕਾਂ ਦਿੱਲੀ ਦੇ ਵਿੱਚ ਤੁਸੀਂ ਬਣਾਈਆਂ ਅੱਜ ਲੋਕ ਯਾਦ ਕਰ ਰਹੇ ਨੇ ਉਹਨਾਂ ਸੜਕਾਂ ਨੂੰ ਵੀ ਯਾਦ ਕਰ ਰਹੇ ਨੇ ਔਰ ਸਪੈਸ਼ਲੀ ਮੋਦੀ ਜੀ ਨੇ ਤੁਹਾਨੂੰ ਫਰੀਦਕੋਟ ਆਸਤੇ ਆਇਆ ਇਸ ਕਰਕੇ ਚੁਣਿਆ ਵੀ ਫਰੀਦਕੋਟ ਦਾ ਵਿਕਾਸ ਕਿਉਂਕਿ ਪਿਛਲੇ 10 ਸਾਲਾਂ ਜਾਂ ਪੰਜ ਸਾਲ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਸਾਧੂ ਸਿੰਘ ਪ੍ਰੋਫੈਸਰ ਜੀ ਦੀ ਉਸ ਤੋਂ ਅਗਲੇ 5 ਸਾਲਾਂ ਦੀ ਗੱਲ ਕਰੀਏ ਤਾਂ ਪੇਸ਼ੇ ਦੇ ਵਿੱਚ ਉਹ ਵੀ ਸੰਗੀਤਕਾਰ ਸੀਗੇ ਗੀਤਕਾਰ ਸੀਗੇ ਮੁਹੰਮਦ ਸਲੀਕ ਜੀ ਪਰ ਫਰੀਦਕੋਟ ਦੀ ਜਿਹੜੀ ਹੈਗੀ ਆ ਬਾਬੇ ਫਰੀਦ ਦੀ ਧਰਤੀ ਦੀ ਸੁਣੀ ਨਹੀਂ ਗਈ ਹਾਂਜੀ ਜਿੰਨੂੰ ਵੀ ਮੇਰੇ ਤੋਂ ਪਹਿਲਾਂ ਐਮਪੀ ਚੁਣੇ ਗਏ ਮੈਂ ਤਾਂ ਹੁਣ ਆਇਆ ਸਿਰਫ ਮੈਨੂੰ ਇਹੀ ਚੰਗਾ ਲੱਗਾ ਕਿ ਬਾਬਾ ਫਰੀਦ ਜੀ ਦੀ ਨਗਰੀ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਤੇ ਸੇਵਾ ਕਰਨ ਆਇਆ ਪਰ ਮੈਨੂੰ ਇਹ ਜ਼ਰੂਰ ਮੇਰੇ ਗੁਰੂ ਨੇ ਹੁਕਮ ਕੀਤਾ ਕਿ ਬੇਟਾ ਇਹ ਦੱਸਣਾ ਕਿ ਤੂੰ ਕੀ ਕਰ ਸਕਦਾ ਇਹ ਨਹੀਂ ਕਹਿਣਾ ਕਿ ਪਹਿਲਿਆਂ ਨੇ ਕੱਖ ਨਹੀਂ ਕੀਤਾ ਉਹਨਾਂ ਦਾ ਇੱਜ਼ਤ ਕਰਨੀ ਆ ਇਹ ਲੋਕਾਂ ਨੇ ਦੇਖਣਾ ਸੰਗਤ ਨੇ ਦੇਖਣਾ ਉਹਨਾਂ ਦੀ ਪਰਫਾਰਮੈਂਸ ਨੂੰ ਤੇ ਇਸ ਕਰਕੇ ਮੈਂ ਫਰੀਦਕੋਟ ਹਲਕੇ ਨੂੰ ਅੱਜ ਮੋਗਿਆ ਤਸ਼ਰੀਫ ਕਰਵਾਵਾ ਮੇਰੇ ਮੁਰਸ਼ਿਦਾਂ ਦਾ ਸ਼ਹਿਰ ਔਰ ਇਹੋ ਹੀ ਬੇਨਤੀ ਕਰਨਾ ਵਾ ਕਿ ਮੈਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰਾਂਗਾ ਤੁਹਾਨੂੰ ਪਛਤਾਉਣਾ ਨਹੀਂ ਪਵੇਗਾ ਤੁਹਾਨੂੰ ਇਹ ਲੱਗੇਗਾ ਕਿ ਸਿਆਸਤ ਹੋ ਰਹੀ ਜਾਂ ਫਕੀਰੀ ਹੋ ਰਹੀ ਹੈ ਇਹਦਾ ਮਤਲਬ ਇਹ ਨਹੀਂ ਕਿ ਮੇਰਾ ਦਵਾਵਾ ਹੀ ਦੇਜੋ ਤੇ ਕਰੋ ਕੱਖ ਬਿਨਾਂ ਮੈਂ ਇੰਡਸਟਰੀ ਲੈ ਕੇ ਆਵਾਂਗਾ ਸੀਵਰੇਜ ਦਾ ਕੰਮ بڑا ਜਗ੍ਹਾ ਹੋਣ ਵਾਲਾ ਇਨਫਰਾਸਟ੍ਰਕਚਰ ਦੁਬਾਰਾ ਬਣਾਉਣ ਦੀ ਲੋੜ ਹੈ এডਿਕੇਸ਼ਨ ਸਾਡੇ ਧੀਆਂ ਪੁੱਤਰ ਗਰੀਬਾਂ ਦੇ ਪੜ੍ਹਨਾ ਤਾਂ ਚਾਹੁੰਦੇ ਆ ਮਾਪੇ ਫੀਸਾਂ ਨਹੀਂ ਦੇ ਸਕਦੇ ਜਿਆਦਾ ਇਦਾਂ ਦੇ ਸਕੂਲ ਕਾਲਜ ਵੀ ਖੋਲਾਂਗਾ ਜਿੱਥੇ ਗਰੀਬ ਦਾ ਬੱਚਾ ਵੀ ਉਸੇ ਲੈਵਲ ਦੀ ਤਾਲੀਮ ਲੈ ਸਕੇ ਜਿੱਥੇ ਅਮੀਰ ਦਾ ਇਹ ਰੀਝਾ ਨੇ ਸ਼ਾਇਦ ਮਾਲਕ ਕਿਰਪਾ ਕਰ ਦੇਗਾ ਹਸਰਾ ਜੀ ਅੱਜ ਬੀਜੇਪੀ ਦਾ ਮੈਨੀਫੈਸਟੋ ਵੀ ਆ ਗਿਆ ਹੈਗਾ ਤੇ ਕਿੱਦਾਂ ਲੱਗਦਾ ਤੁਹਾਨੂੰ ਬੀਜਪੀ ਜਿਹੜਾ ਵੀ ਵਾਅਦਾ ਕਰਦੇ ਆ ਮੈਨੇ ਮੈਨੇ ਮੈਨੀਫੈਸਟੋ ਦੇ ਜ਼ਰੀਏ ਮੈਨੀਫੈਸਟੋ ਦੇ ਜ਼ਰੀਏ ਜਾਂ ਮਾਈਕ 'ਚ ਵੀ ਬੋਲਦੇ ਆ ਮੋਦੀ ਸਾਹਿਬ ਜੋ ਬੋਲਦੇ ਆ ਪਹਿਲੀ ਗੱਲ ਸੋਚ ਕੇ ਬੋਲਦੇ ਤੁਸੀਂ ਦੇਖਿਆ 500 ਸਾਲ ਪਿੱਛੇ ਵੀ ਉਹਨਾਂ ਨੂੰ ਪਤਾ ਅੱਗੋਂ 500 ਸਾਲ ਕੀ ਹੋਣ ਵਾਲਾ ਇਹ ਵੀ ਪਤਾ ਇਤਨੇ ਆਈਕਿਊ ਵਾਲੇ ਡਾਇਨਾਮਿਕ ਉਹ ਇੰਟਰਨੈਸ਼ਨਲ ਲੀਡਰ ਨੇ ਤੇ ਉਹ ਮੇਰਾ ਖਿਆਲ ਆ ਮੈਂ ਹੁਣੇ ਪੜਾਂਗਾ ਜਾ ਕੇ ਉਹਨਾਂ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਨੇ ਉਦੇ ਵਿੱਚ ਉਹ ਪੂਰੇ ਖਰੇ ਉਤਰਨ ਹਸਣਾ ਜੀ ਮੇਰਾ ਆਖਰੀ ਸਵਾਲ ਹੈਗਾ ਤੁਹਾਨੂੰ ਕਾਫੀ ਰੁਚੀ ਵਿੱਚ ਹੋ ਤੁਸੀਂ ਲਗਾਤਾਰ ਮੈਂ ਕੁਝ ਵੀਡੀਓ ਤੁਹਾਡੀਆਂ ਦੇਖ ਰਿਹਾਗਾ ਜਿੱਦੇ ਤੁਸੀਂ ਕਿਸਾਨਾਂ ਦੀ ਜਿਹੜੀ ਗੱਲ ਕਰ ਰਹੇ ਹੋ ਕਿ ਪੁਲ ਦੇ ਬਣਨ ਦੀ ਗੱਲ ਕਰ ਰਹੇ ਹੋ ਹਾਂ ਜੀ ਪੁਲ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਬਣਾਓਗੇ ਜੀ ਪੁਲ ਮੁਹੱਬਤ ਨਾਲ ਬਣਾਵਾਂਗੇ ਦੂਸਰਿਆਂ ਦਾ ਤਾਂ ਕਈ ਵਾਰੀ ਲੈਂਟਰ ਲੰਟਰ ਵੀ ਡਿੱਗ ਸਕਦਾ ਮੁਹੱਬਤ ਦਾ ਪੁਲ ਬਣੇ ਤਾਂ ਫਿਰ ਯਾਰੀ دیر ਤੱਕ ਨਿਭਦੀ ਕਿਸਾਨਾਂ ਦੇ ਨਾਲ ਪੂਰੀ ਮੁਹੱਬਤ ਹੈ ਮੇਰੇ ਨਾਲ ਹਾਂ ਬਿਲਕੁਲ ਮੈਨੂੰ ਨਫ਼ਰਤ ਆਉਂਦੀ ਨਹੀਂ ਮੈਨੂੰ ਕਿਸੇ ਨਾਲ ਮੈਨੂੰ ਸਿਰਫ ਮੈਨੂੰ ਮੇਰਾ ਜਨਮ ਹੀ ਮੁਹੱਬਤ ਲਈ ਹੋਇਆ ਇੱਕ ਹੋਰ ਗੱਲ ਜਿਹੜਾ ਤੁਹਾਨੂੰ ਸੱਚਾਈ ਦਾ ਪੁੰਜ ਗਿਆ ਜਾਂਦਾ ਬਸ ਕਿਆ ਜਾਂਦਾ ਲੇਕਿਨ ਦੁਆ ਕਰਿਓ ਮੈਂ ਹੋ ਵੀ ਜਾਵਾਂ ਬਿਲਕੁਲ ਜੀ ਇਸ ਹੰਸ ਰਾਜ ਹਾਂਸੀ ਜਿਨ੍ਹਾਂ ਦਾ ਕਹਿਣਾ ਸੀਗਾ ਕਿ ਫਰੀਦਕੋਟ ਦੇ ਹਲਕੇ ਦੇ ਲੋਕ ਖੁਦ ਕਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਇਹਨਾਂ ਨੇ ਕੀਤੀ ਹੈਗੀ ਆ ਉਹ ਕੀਤੀ ਹੈਗੀ ਆ ਕਿ ਭਾਵੇਂ ਕਿਸਾਨਾਂ ਦਾ ਮਸਲਾ ਹੈਗਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਜੋ ਵੀ ਹੈ ਔਰ ਕੁਝ ਮੰਗਾ ਮੋਦੀ ਸਾਹਿਬ ਨੇ ਮੰਨੀਆਂ ਵੀ ਪਰ ਉਹ ਹੁਣ ਪੁੱਲ ਦਾ ਕੰਮ ਕਰਦ ਕੇ ਕਿਉਂਕਿ ਪੁੱਲ ਜਿਹੜਾ ਹੈਗਾ ਉਹ ਜਿਹੜਾ ਹੈਗਾ ਦੋ ਸ਼ਹਿਰਾਂ ਨੂੰ ਮਿਲਾ ਦਿੰਦਾ ਹੈਗਾ ਸਮੁੰਦਰਾਂ ਦੇ ਉੱਪਰ ਪੁੱਲ ਬੰਦੇ ਨੇ ਤੇ ਦੋ ਦੇਸ਼ਾਂ ਨੂੰ ਮਿਲਾ ਦਿੰਦਾ ਹੈਗਾ ਇਸੇ ਤਰ੍ਹਾਂ ਹੀ ਹੰਸਰਾ ਜਹਾਂਸੀ ਜਿਹੜੇ ਹੈਗੇ ਨੇ ਫਰੀਦਕੋਟ ਤੋਂ ਪੂਰੀ ਲੀਡ ਨਾਲ ਜਿੱਤ ਕੇ ਤੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਪੁੱਲ ਦਾ ਕੰਮ ਕਰਨਗੇ ਹੁਣ ਦੇਖਣਾ ਹੋਵੇਗਾ ਕਿ ਫਰੀਦਕੋਟ ਦੀ ਜਨਤਾ ਜਿਹੜੀ ਹੈਗੀ ਆ ਹੰਸਰਾ ਝਾਂਦੀ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਮੋਢਿਆਂ ਤੇ ਚੱਕਦੀ ਆ ਵਿਪਨੋ ਕਰ ਮੋਗਾ